ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਗਿਆਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਹੋਰ ਮਹੱਤਵਪੂਰਨ ਭਾਗ ਸਮਝਾਂਗੇ ਕਿ ਅਸਲ ਦੇ ਵਿੱਚ ਕਿਸ ਦੀ ਜਾਤ ਉੱਚੀ ਹੈ ਤੇ ਕਿਸ ਦੀ ਨੀਵੀਂ ਹੈ। ਇੱਕ ਫਰਕ ਨੂੰ ਸਮਝਣਾ ਪਏਗਾ ਪਹਿਲਾਂ, ਬੜਾ ਮਹੱਤਵਪੂਰਨ ਫਰਕ ਹੈ। ਬ੍ਰਾਹਮਣ ਨੇ ਜਿਹੜੀ ਵਰਣ ਵੰਡ ਬਣਾਈ ਹੈ ਉਹ ਸਥਾਈ ਹੈ। ਸਮਾਜ ਦੇ ਵਿੱਚ ਦੋ ਤਰ੍ਹਾਂ ਦੀ ਵੰਡ ਹੁੰਦੀ ਹੈ, ਇੱਕ ਹੈ ਵਰਗ ਵੰਡ। ਜਿਵੇਂ ਅਸੀਂ ਸਮਾਜ ਦੇ ਵਿੱਚ ਕਹਿੰਦੇ ਹਾਂ ਕੁਝ ਲੋਕ ਬਹੁਤ ਅਮੀਰ ਨੇ, ਅਮੀਰ ਸ਼੍ਰੇਣੀ ਗਿਣੀ ਜਾਂਦੀ ਹੈ ਵਰਗ। ਇੱਕ ਮੱਧਮ ਵਰਗ ਗਿਣਿਆ ਜਾਂਦਾ ਜਿਨ੍ਹਾਂ ਦੀ ਆਮਦਨ ਵਿਚਕਾਰਲੇ ਦਰਜੇ ਦੀ ਹੈ, ਬਹੁਤ ਅਮੀਰ ਨਹੀਂ ਨੇ। ਇੱਕ ਤੀਸਰੇ ਗਿਣੇ ਜਾਂਦੇ ਨੇ ਜਿਹੜੇ ਬਹੁਤ ਗਰੀਬ ਨੇ, ਇਹ ਤੀਜਾ ਵਰਗ ਗਿਣਿਆ ਜਾਂਦਾ ਹੈ। ਇਹ ਵਰਗ ਵੰਡ ਜਿਹੜੀ ਹੈ ਸਥਾਈ ਨਹੀਂ ਹੈ। ਕੋਈ ਬੰਦਾ ਅੱਜ ਜਿਹੜਾ ਗਰੀਬ ਹੈ ਕੱਲ੍ਹ ਨੂੰ ਅਮੀਰ ਵੀ ਹੋ ਸਕਦਾ ਹੈ, ਜਿਹੜਾ ਮੱਧਮ ਵਰਗ ਦਾ ਕੱਲ੍ਹ ਨੂੰ ਬਹੁਤ ਅਮੀਰ ਵੀ ਹੋ ਸਕਦਾ ਹੈ, ਈਵਨ ਜਿਹੜਾ ਬਹੁਤ ਗਰੀਬ ਹੈ ਉਹ ਵੀ ਬਹੁਤ ਅਮੀਰ ਹੋ ਸਕਦਾ ਕੱਲ੍ਹ ਨੂੰ। ਇਹ ਸਾਰੇ ਮਨੁੱਖੀ ਸਮਾਜ ਦੇ ਵਿੱਚ ਹੈ, ਲੇਕਿਨ ਇਹ ਸਥਾਈ ਨਹੀਂ ਹੈ। ਜਿਹੜੀ ਬ੍ਰਾਹਮਣ ਨੇ ਵਰਣ ਵੰਡ ਬਣਾਈ ਹੈ ਉਹ ਸਿਰਫ ਹਿੰਦੂ ਕੌਮ ਦੇ ਵਿੱਚ ਹੈ ਔਰ ਇਹ ਸਥਾਈ ਹੈ। ਜਿਹੜਾ ਅੱਜ ਬ੍ਰਾਹਮਣ ਹੈ ਉਹਦੇ ਘਰ ਜਦੋਂ ਸੰਤਾਨ ਪੈਦਾ ਹੋਏਗੀ ਉਹ ਬ੍ਰਾਹਮਣ ਹੀ ਕਹਾਏਗੀ। ਜਿਹੜੇ ਨੂੰ ਅੱਜ ਸ਼ੂਦਰ ਗਿਰਦਾਨ ਦਿੱਤਾ ਗਿਆ ਉਹਦੇ ਘਰ ਜਿਹੜੀ ਸੰਤਾਨ ਪੈਦਾ ਹੋਏਗੀ ਸ਼ੂਦਰ ਹੀ ਕਹਾਏਗੀ। ਔਰ ਇਹ ਇਤਨਾ ਸਥਾਈ ਹੈ ਕਿ ਔਰ ਇਤਨਾ ਖਤਰਨਾਕ ਹੈ, ਨਾਲ ਮੈਂ ਕਹਾਂਗਾ ਕਿ ਜਿਹੜਾ ਅੱਜ ਸ਼ੂਦਰ ਜਿਹਨੂੰ ਗਿਰਦਾਨ ਦਿੱਤਾ ਗਿਆ ਉਹਦੇ ਘਰ ਅੱਜ ਤੋਂ ਪੰਜ ਸੌ ਸਾਲ ਬਾਅਦ, ਹਜ਼ਾਰ ਸਾਲ ਬਾਅਦ ਵੀ ਕੋਈ ਬੱਚਾ ਪੈਦਾ ਹੋਏਗਾ ਉਸ ਪਰਿਵਾਰ ਦੇ ਵਿੱਚ ਤੇ ਉਹ ਸ਼ੂਦਰ ਹੀ ਕਹਾਏਗਾ। ਮੰਨ ਲਓ ਮੈਂ ਕਿਸੇ ਦਾ ਅਪਮਾਨ ਕਰਨ ਲਈ ਨਹੀਂ ਕਹਿ ਰਿਹਾ, ਇਹ ਬ੍ਰਾਹਮਣੀ ਵਿਵਸਥਾ ਦੀ ਜੋ ਗੰਦਗੀ ਹੈ ਉਹਨੂੰ ਤੁਹਾਨੂੰ ਦੱਸਣ ਵਾਸਤੇ ਕਹਿ ਰਿਹਾ ਕਿ ਜੇ ਅੱਜ ਕਿਸੇ ਨੂੰ ਚੂੜਾ ਕਿਹਾ ਜਾ ਰਿਹਾ ਕਿ ਇਹ ਚੂੜਾ ਇਹਦਾ ਕੰਮ ਲੋਕਾਂ ਦੀ ਗੰਦਗੀ ਸਾਫ਼ ਕਰਨਾ ਹੈ, ਤੇ ਉਸ ਕੁਲ ਦੇ ਵਿੱਚ ਪੰਜ ਸੌ ਸਾਲ ਬਾਅਦ, ਹਜ਼ਾਰ ਸਾਲ ਬਾਅਦ ਵੀ ਜਿਹੜਾ ਬੱਚਾ ਪੈਦਾ ਹੋਏਗਾ ਉਹਦਾ ਵਰਗ ਵੀ ਅੱਜ ਸਥਾਈ ਹੈ, ਵਰਨ ਵੀ ਸਥਾਈ ਹੈ ਕਿ ਚੂੜਾ ਕਹਾਏਗਾ, ਔਰ ਉਹਦਾ ਕੰਮ ਵੀ ਸਥਾਈ ਹੈ, ਪ੍ਰੋਫੈਸ਼ਨ ਇਨ ਸੁਸਾਇਟੀ ਵੀ ਪੱਕਾ ਹੈ ਕਿ ਉਹਦਾ ਕੰਮ ਲੋਕਾਂ ਦੀ ਗੰਦਗੀ ਢੋਣਾ ਹੋਏਗਾ। ਇਹਦਾ ਖਤਰਨਾਕ ਹੈ ਬ੍ਰਾਹਮਣ ਦਾ ਬਣਾਇਆ ਹੋਇਆ ਸਿਸਟਮ।
ਗੁਰਬਾਣੀ ਵੀ ਵਰਗ ਵੰਡ ਦੀ ਗੱਲ ਕਰਦੀ ਹੈ, ਲੇਕਿਨ ਮਤਲਬ ਇਹ ਵੀ ਸਥਾਈ ਨਹੀਂ ਹੈ ਜਿਹੜੀ ਗੱਲ ਗੁਰਬਾਣੀ ਕਰਦੀ ਹੈ, ਲੇਕਿਨ ਇਹ ਦੌਲਤ ਦੀ ਅਮੀਰੀ ਦੀ ਗੱਲ ਨਹੀਂ ਕਰਦੀ, ਇਹ ਅਧਿਆਤਮਕ ਅਮੀਰੀ ਦੀ ਗੱਲ ਕਰਦੀ ਹੈ। ਜਿਹੜਾ ਵਿਅਕਤੀ ਅੱਜ ਉੱਚਾ ਹੈ, ਜ਼ਰੂਰੀ ਨਹੀਂ ਕਿ ਉਹਦੇ ਪਰਿਵਾਰ ਦੇ ਸਾਰੇ ਜੀਅ ਉੱਚੇ ਹੋਣ। ਬ੍ਰਾਹਮਣ ਦੇ ਹਿਸਾਬ ਨਾਲ ਤਾਂ ਸਾਰਾ ਉਹ ਉੱਚਾ ਤੋਂ ਉੱਚੇ ਹੀ ਨੇ ਤੇ ਉਹਦੇ ਪਰਿਵਾਰ ਦੇ ਸਾਰੇ ਨੀਵੇਂ ਨੇ ਤੇ ਨੀਵੇਂ ਹੀ ਨੇ। ਇਹ ਇੰਡੀਵਿਜੂਅਲਿਜ਼ਮ ਦੀ ਗੱਲ ਕਰਦੀ ਹੈ, ਇੱਕ ਮਨੁੱਖ ਦੀ ਗੱਲ ਕਰਦੀ ਹੈ, ਜਿਵੇਂ ਵਰਗ ਵੰਡ ਦੀ ਗੱਲ ਹੈ। ਵਰਗ ਵੰਡ ਦੇ ਵਿੱਚ ਵੀ ਸਾਰਾ ਪਰਿਵਾਰ ਨਾਲ ਉੱਚਾ ਹੋ ਜਾਂਦਾ ਹੈ, ਲੇਕਿਨ ਇੱਥੇ ਇੰਡੀਵਿਜੂਅਲ ਦੀ ਗੱਲ ਹੈ, ਇੱਕ ਦੀ ਗੱਲ ਹੈ। ਇਸ ਫਰਕ ਨੂੰ ਸਮਝਣਾ ਬੜਾ ਜ਼ਰੂਰੀ ਹੈ। ਭਾਵੇਂ ਇੱਥੇ ਮੈਂ ਜਾਤ ਦੀ ਗੱਲ ਕੀਤੀ ਹੈ, ਕਿਉਂਕਿ ਗੁਰਬਾਣੀ ਵੀ ਜਾਤ ਦੀ ਗੱਲ ਕਰਦੀ ਹੈ ਨਾ, ਇਸ ਕਰਕੇ ਉਸ ਮਜਬੂਰੀ 'ਚ ਮੈਨੂੰ ਜਾਤ ਦੀ ਗੱਲ ਕਰਨੀ ਪਈ ਹੈ। ਲੇਕਿਨ ਇਹ ਅਸਲ ਦੇ ਵਿੱਚ ਸਮਝਣ ਵਾਲੀ ਗੱਲ ਇਹ ਹੈ ਕਿ ਕਿਹੜਾ ਮਨੁੱਖ ਉੱਚਾ ਤੇ ਕਿਹੜਾ ਨੀਵਾਂ ਹੈ। ਗੁਰਬਾਣੀ ਕਿਹਨੂੰ ਉੱਚਾ ਕਹਿੰਦੀ, ਕਿਹਨੂੰ ਨੀਵਾਂ ਕਹਿੰਦੀ ਹੈ। ਇਸ ਸੰਬੰਧ ਵਿੱਚ ਜਿਹੜਾ ਪਹਿਲਾ ਪ੍ਰਮਾਣ ਮੈਂ ਅੱਜ ਆਪ ਜੀ ਨਾਲ ਸਾਂਝਾ ਕਰਨਾ ਹੈ, ਅਸੀਂ ਰੋਜ਼ ਪੜ੍ਹਦੇ ਹਾਂ ਸੋਦਰ ਦੀ ਬਾਣੀ ਦੇ ਵਿੱਚ ਆਸਾ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਬਚਨ, ਖਸਮ ਵਿਸਾਰੈ ਤੇ ਕਮ ਜਾਤ, ਨਾਨਕ ਨਾਮੈ ਬਾਝ ਸਨਾਤ। ਜਿਹਨੇ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ, ਕਿਉਂਕਿ ਅਸੀਂ ਸਾਰੀਆਂ ਜੀਵ ਇਸਤਰੀਆਂ, ਉਹ ਅਕਾਲ ਪੁਰਖ ਇੱਕ ਸਾਡਾ ਕੰਤ ਹੈ, ਉਹ ਸਾਡਾ ਖਸਮ ਹੈ। ਜਿਹਨੇ ਉਹਨੂੰ ਵਿਸਾਰ ਦਿੱਤਾ, ਖਸਮ ਵਿਸਾਰੈ ਤੇ ਕਮ ਜਾਤ, ਉਹ ਛੋਟੀ ਜਾਤ ਦਾ ਹੈ। ਨਾਨਕ ਨਾਮੈ ਬਾਝ ਸਨਾਤ। ਜਿਹੜੇ ਅਕਾਲ ਪੁਰਖ ਦੇ ਨਾਮ ਤੋਂ ਖੁੱਸੇ ਹੋਏ ਨੇ, ਜਿਹੜੇ ਅਕਾਲ ਪੁਰਖ ਦਾ ਨਾਮ ਨਾਲ ਨਹੀਂ ਜੁੜੇ ਹੋਏ, ਉਹ ਨੀਚ ਜਾਤ ਨੇ, ਸਨਾਤ ਛੋਟੀ ਜਾਤ। ਕਮ ਜਾਤ ਸਨਾਤ ਦੋਨੋਂ ਲਫ਼ਜ਼ ਤਕਰੀਬਨ ਇੱਕੋ ਅਰਥ ਵਾਲੇ ਨੇ। ਇੱਥੇ ਸਤਿਗੁਰ ਦਾ ਫੈਸਲਾ ਤਾਂ ਸਿਰਫ ਬੜਾ ਸਪਸ਼ਟ ਹੈ ਕਿ ਕਿਸੇ ਪਰਿਵਾਰ 'ਚ ਜੰਮਣ ਕਰਕੇ ਕੋਈ ਨੀਵਾਂ ਨਹੀਂ, ਨੀਵਾਂ ਉਹ ਹੈ ਜਿਹਨੇ ਪਰਮਾਤਮਾ ਨੂੰ ਵਿਸਾਰ ਦਿੱਤਾ ਹੈ, ਉਹਦੀ ਜ਼ਾਤ ਛੋਟੀ ਹੈ ਜਿਹੜਾ ਪਰਮੇਸ਼ਰ ਨੂੰ ਭੁਲਾ ਚੁੱਕਾ ਹੈ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ। ਅਸਲ ਦੇ ਵਿੱਚ ਇਹ ਸ਼ਬਦ ਤੇ ਹੈ ਚਾਰ ਬੰਦਾਂ ਦਾ, ਮੈਂ ਇਹਦੇ ਵਿੱਚੋਂ ਦੋ ਬੰਦ ਵਿਚਾਰ ਲਈ ਲਏ ਨੇ ਇਕੱਠੇ।
ਜਿੱਥੇ ਸਤਿਗੁਰੂ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ, ਬ੍ਰਾਹਮਣ ਖੱਤਰੀ ਸ਼ੂਦ ਵੈਸ, ਚਾਰ ਵਰਨ ਚਾਰ ਆਸ਼ਰਮ ਹੈ, ਜੋ ਹਰ ਧਿਆਵੈ ਸੋ ਪਰਵਾਨ, ਜੋ ਚੰਦਨ ਨਿਕਟ ਵਸੈ ਹਿਰਡ ਬਪੜਾ, ਤੂੰ ਸਤ ਸੰਗਤ ਮਿਲ ਪਤਿਤ ਪਰਵਾਨ। ਉਹ ਸਭ ਤੇ ਉੱਚਾ ਸਭ ਤੇ ਸੂਚਾ, ਜਾ ਕੈ ਹਿਰਦੈ ਵਸਿਆ ਭਗਵਾਨ, ਜਨ ਨਾਨਕ ਤਿਸ ਕੇ ਚਰਨ ਪਖਾਲੈ, ਸੋ ਹਰ ਜਨ ਨੀਚ ਜਾਤ ਸੇਵਕਾਨ। ਜੋ ਹਰ ਜਨ ਨੀਚ ਜਾਤ ਸੇਵਕਾਨ। ਖੱਤਰੀ ਬ੍ਰਾਹਮਣ ਸ਼ੂਦ ਵੈਸ ਚਾਰ ਵਰਣ, ਚਾਰ ਵਰਨ ਨੇ ਇਹ ਜਿਹੜੇ ਬ੍ਰਾਹਮਣ ਦੇ ਬਣਾਏ ਹੋਏ, ਖੱਤਰੀ ਬ੍ਰਾਹਮਣ ਸ਼ੂਦ ਵੈਸ, ਚਾਰ ਆਸ਼ਰਮ ਹੈ। ਹੁਣ ਇਹ ਵੀ ਮੈਂ ਬੇਨਤੀ ਕਰਾਂ, ਇਹ ਜਿਹੜਾ ਆਸ਼ਰਮ ਵਾਲਾ ਸਿਸਟਮ ਹੈ ਨਾ, ਇਹ ਵੀ ਸਿਰਫ ਬ੍ਰਾਹਮਣੀ ਸਿਸਟਮ ਦੇ ਵਿੱਚ ਹੀ ਹੈ, ਇਹ ਵੀ ਸਾਰੀ ਦੁਨੀਆ ਦੇ ਵਿੱਚ ਨਹੀਂ, ਸਾਂਝਾ ਨਹੀਂ। ਇਹਦਾ ਮਤਲਬ ਇਹ ਮਨੁੱਖਾਂ ਦਾ ਬਣਾਇਆ ਹੋਇਆ, ਅਕਾਲ ਪੁਰਖ ਦਾ ਬਣਾਇਆ ਹੋਇਆ ਨਹੀਂ, ਨਹੀਂ ਤਾਂ ਸਾਰੀ ਸ੍ਰਿਸ਼ਟੀ ਦੇ ਵਿੱਚ ਲਾਗੂ ਹੁੰਦਾ। ਇਹ ਇਹਨਾਂ ਨੇ ਚਾਰ ਆਸ਼ਰਮ ਬਣਾਏ ਹੋਏ ਨੇ ਕਿ ਜੀ ਜੀਵਨ ਦੇ ਪਹਿਲੇ ਪੱਚੀ ਸਾਲ ਜਿਹੜੇ ਨੇ ਉਹ ਮਨੁੱਖ ਨੂੰ ਬ੍ਰਹਮਚਾਰੇ ਜੀਵਨ ਬਤੀਤ ਕਰਨਾ ਚਾਹੀਦਾ ਹੈ। ਉਹਦੇ ਬਾਅਦ ਪੱਚੀ ਸਾਲ ਜਿਹੜੇ ਨੇ ਉਹ ਗ੍ਰਹਿਸਥ ਜੀਵਨ ਬਤੀਤ ਕਰਨਾ ਚਾਹੀਦਾ ਹੈ। ਔਰ ਪੰਜਾਹ ਸਾਲ ਦੀ ਜਿਸ ਉਮਰ ਹੋ ਗਈ, ਫਿਰ ਘਰ ਬਾਰ ਛੱਡ ਕੇ ਤਪੱਸਿਆ 'ਤੇ ਲੱਗ ਜਾਣਾ ਚਾਹੀਦਾ, ਜੰਗਲਾਂ 'ਚ ਚਲਾ ਜਾਣਾ ਚਾਹੀਦਾ। ਇਹਨੂੰ ਵਾਨਪ੍ਰਸਥ ਕਹਿ ਦਿੱਤਾ ਗਿਆ ਆਸ਼ਰਮ। ਔਰ ਫਿਰ ਪਝੱਤਰ ਸਾਲ ਦੀ ਉਮਰ ਦੇ ਬਾਅਦ ਤਾਂ ਫਿਰ ਜਿਹੜਾ ਉਹ ਸੰਨਿਆਸ ਲੈ ਲੈਣਾ ਚਾਹੀਦਾ, ਸਭ ਕੁਝ ਛੱਡ ਕੇ। ਇਹ ਚਾਰ ਆਸ਼ਰਮ ਬਣਾਏ ਹੋਏ ਨੇ। ਇੱਥੇ ਸਤਿਗੁਰੂ ਚਾਰਾਂ ਦੇ ਵਰਨਾਂ ਦੀ ਵੀ ਗੱਲ ਕਰ ਰਹੇ ਨੇ, ਚਾਰ ਆਸ਼ਰਮਾਂ ਦੀ ਵੀ ਗੱਲ ਕਰ ਰਹੇ ਨੇ, ਕਿਉਂਕਿ ਇੱਥੇ ਵੀ ਕਹਿ ਦਿੱਤਾ ਗਿਆ ਕਿ ਬ੍ਰਹਮਚਾਰਿਆ ਜਿਹੜਾ ਬੜਾ ਉੱਚਾ ਹੈ ਜੀ। ਫਿਰ ਜਿਹੜਾ ਅਖੀਰਲਾ ਆਪਣਾ ਤੁਹਾਡਾ ਸੰਨਿਆਸ, ਦੇਖੋ ਜੀ ਕਿੱਡੇ ਵੱਡਾ ਵੀ ਸੰਨਿਆਸ ਲੈ ਲਿਆ ਸਭ ਕੁਝ। ਸਤਿਗੁਰੂ ਨੇ ਇਹਨਾਂ ਗੱਲ ਨਹੀਂ ਮੰਨਦੇ। ਸਤਿਗੁਰ ਕਹਿੰਦੇ ਨੇ ਜੋ ਹਰ ਧਿਆਵੈ ਸੋ ਪ੍ਰਧਾਨ। ਉਹ ਪ੍ਰਧਾਨ ਹੈ, ਉਹ ਸਭ ਤੋਂ ਚੌਧਰੀ ਹੈ, ਸਭ ਤੋਂ ਜਿਹੜਾ ਪਰਮੇਸ਼ਰ ਨੂੰ ਯਾਦ ਕਰਦਾ, ਜੋ ਹਰ ਧਿਆਵੈ ਸੋ ਪ੍ਰਧਾਨ। ਔਰ ਹਰ ਮਨੁੱਖ ਦੇ ਜੀਵਨ ਦੇ ਵਿੱਚ ਤਬਦੀਲੀ ਆ ਸਕਦੀ ਹੈ। ਜਿਹੜਾ ਅੱਜ ਨੀਵਾਂ ਉਹ ਉੱਚਾ ਹੋ ਸਕਦਾ ਹੈ। ਕਿਵੇਂ ਹੋ ਸਕਦਾ ਹੈ? ਜੇ ਉਹ ਚੰਦਨ ਨਿਕਟ ਵਸੈ ਹਿਰੜ ਬਪੜਾ, ਜਿਵੇਂ ਹਿਰੜ ਦਾ ਦਰਖਤ ਜਿਹੜਾ ਉਹ ਚੰਦਨ ਦੇ ਨੇੜੇ ਲੱਗਾ ਹੋਵੇ, ਉਹਦੇ ਵਿੱਚ ਵੀ ਖੁਸ਼ਬੂ ਆ ਜਾਂਦੀ ਹੈ।
ਕੋਈ ਵੀ ਚੰਦਨ ਹੋਏ ਰਹੇ, ਬਸੈ ਜੋ ਚੰਦਨ ਪਾਸ। ਜਿਹੜੇ ਚੰਦਨ ਦੇ ਨਿਕਟ ਨੇ ਦਰਖਤ, ਉਹ ਵੀ ਚੰਦਨ ਕਹਾਉਣ ਲੱਗ ਪੈਂਦੇ ਨੇ, ਕਿਉਂਕਿ ਉਹਨਾਂ ਵਿੱਚੋਂ ਉਹੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਉਹਨਾਂ ਦੀ ਲੱਕੜੀ ਵੇਖ ਕੇ ਪਛਾਣ ਨਹੀਂ ਸਕਦਾ, ਕਿਉਂਕਿ ਖੁਸ਼ਬੂ ਉਹੀ ਚੰਦਨ ਵਾਲੀ ਆ ਰਹੀ ਹੈ। ਉਹ ਚੰਦਨ ਨਿਕਟ ਵਸੈ ਹਿਰੜ ਬਪੜਾ, ਤਿਉ ਸਤ ਸੰਗਤ ਮਿਲ ਪਤਿਤ ਪਰਵਾਨ। ਬਿਲਕੁਲ ਇਸ ਤਰ੍ਹਾਂ ਹੀ ਜਿਹੜਾ ਅੱਜ ਪਤਿਤ ਵੀ ਹੈ, ਉਹ ਸਤ ਸੰਗਤ ਦੇ ਵਿੱਚ ਜਾਣ ਲੱਗ ਪਵੇ, ਉਹ ਗੁਰਮੁਖਾਂ ਦੀ ਸੰਗਤ ਕਰ ਲਵੇ, ਭਲੇ ਮਨੁੱਖਾਂ ਦੀ ਸੰਗਤ ਕਰ ਲਵੇ, ਉਹਦਾ ਵੀ ਜੀਵਨ ਬਦਲ ਜਾਏਗਾ, ਪਤਿਤ ਵੀ ਪ੍ਰਵਾਨ ਹੋ ਜਾਏਗਾ। ਫਿਰ ਉਹ ਸਭ ਤੇ ਉੱਚਾ, ਸਭ ਤੇ ਸੁੱਚਾ। ਕਿਉਂ? ਜਾ ਕੇ ਹਿਰਦੈ ਵਸਿਆ ਭਗਵਾਨ। ਜਿਹਦੇ ਹਿਰਦੇ 'ਚ ਪਰਮੇਸ਼ਰ ਵਸ ਗਿਆ, ਉਹ ਸਭ ਤੋਂ ਉੱਚਾ ਹੈ, ਸਭ ਤੋਂ ਸੁੱਚਾ ਹੈ। ਜਨ ਨਾਨਕ ਤਿਸ ਕੇ ਚਰਨ ਪਖਾਲੇ, ਜੋ ਹਰ ਜਨ ਨੀਚ ਜਾਤ ਸੇਵਕਾਨ। ਗੁਰੂ ਨਾਨਕ ਚੌਥੇ ਨਾਨਕ ਬਖਸ਼ਿਸ਼ ਕਰਦੇ ਨੇ, ਜਨ ਨਾਨਕ ਤਿਸ ਕੇ ਚਰਨ ਪਖਾਲੇ। ਉਹਦੇ ਚਰਨ ਧੋਂਦਾ ਹੈ, ਪਖਾਲਣਾ ਹੁੰਦਾ ਧੋਣਾ, ਉਹਦੇ ਚਰਨ ਧੋਂਦਾ ਹੈ। ਕਿਹਦੇ? ਜਿਹੜਾ ਜੋ ਹਰ ਜਨ ਨੀਚ ਜਾਤ ਸੇਵਕਾਨ, ਜਿਹੜਾ ਪ੍ਰਭੂ ਦਾ ਸੇਵਕ ਬਣ ਗਿਆ, ਪ੍ਰਭੂ ਦਾ ਭਗਤ ਹੈ, ਭਾਵੇਂ ਜਾਤ ਵੱਲੋਂ ਨੀਚ ਜਾਤ ਹੀ ਹੋਵੇ, ਬ੍ਰਾਹਮਣ ਦੀ ਜਾਈ ਬਣਾਈ ਜਾਤ ਵਰਨ ਵੱਲੋਂ ਭਾਵੇਂ ਨੀਚ ਜਾਤ ਹੀ ਹੋਵੇ, ਉਹ ਸਭ ਤੋਂ ਉੱਚਾ ਹੈ, ਉਹਦਾ ਜੀਵਨ ਸਭ ਤੋਂ ਸੁੱਚਾ ਹੈ। ਇਹ ਗੁਰਬਾਣੀ ਦਾ ਫੈਸਲਾ, ਕੌਣ ਉੱਚਾ ਹੈ। ਆਪਾਂ ਇਹਨੂੰ ਹੋਰ ਚੰਗੀ ਤਰ੍ਹਾਂ ਸਮਝਾਂਗੇ, ਇਸ ਭਾਗ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।